ਸ਼ਿਕਾਇਤ ਨਹੀਂ ਦੇਣਾ ਹੈ, ਤੁਸੀਂ ਆਪਣਾ ਜਵਾਬ ਦੇਣਾ ਹੈ ਉਸ ਸ਼ਿਕਾਇਤ ਦੇ ਉਹਦੇ ਵਿੱਚ।
ਜਵਾਬ ਵੀ ਦੇਣ ਆਇਆ ਇੱਕ ਤਰ੍ਹਾਂ ਦਾ, ਤੁਹਾਡੇ ਥਰੂ, ਮੀਡੀਆ ਥਰੂ ਅਸੀਂ ਉਹਨਾਂ ਨੂੰ ਜਵਾਬ ਦੇ ਰਹੇ ਹਾਂ। ਇਹਨਾਂ ਨੂੰ ਮੈਮੋਰੰਡਮ ਦਿੱਤਾ ਵੀ ਹਾਲਾਤ ਕੀ ਨੇ, ਕੀ ਸਾਨੂੰ ਡੈਮੋਕ੍ਰੇਸੀ ਦੇ ਇਲੈਕਸ਼ਨ ਕਮਿਸ਼ਨ ਨੂੰ ਇਹੀ ਪੁੱਛ ਰਹੇ ਹਾਂ ਵੀ ਡੈਮੋਕ੍ਰੇਸੀ ਸਾਨੂੰ ਡਿਬੇਟ ਕਰਨ ਦਾ ਹੱਕ ਨਹੀਂ। ਤੁਹਾਡੇ ਮਾਧਿਅਮ ਥਰੂ ਵੀ ਅਸੀਂ ਆਪਣੇ ਕੈਡਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਨੂੰ ਸਵਾਲ ਕਰਨ ਨੂੰ ਤੁਹਾਨੂੰ ਕਿਹਾ, ਖਰੂਦ ਪਾਉਣ ਨੂੰ ਨਹੀਂ ਕਿਹਾ। ਬੈਠ ਕੇ ਪੁੱਛੋ, ਡਿਬੇਟ ਤੇ ਪੁੱਛੋ, ਹਰਾਓ ਡਿਬੇਟ ਦੇ ਵਿੱਚ। ਪਿਛਲੇ ਸਮੇਂ ਦੇ ਵਿੱਚ ਇੱਥੇ ਇੱਕ ਪੋਲੀਟੀਕਲ ਪਾਰਟੀ ਆਈ, ਉਹਨੇ ਵਫਦ 'ਚ ਇਹ ਕਿਹਾ ਵੀ ਖਰੂਦੀ ਲੋਕ ਪਿੰਡਾਂ 'ਚ ਆ ਕੇ ਸਾਡਾ ਖਰੂਦ ਮਚਾਉਂਦੇ ਆ, ਸਾਨੂੰ ਕੈਂਪੇਨ ਨਹੀਂ ਕੀਤਾ ਜਾਣ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਅੱਗੇ ਤਾਂ ਤੁਸੀਂ ਦੇਖਿਆ ਹੈ ਕਿ ਜਿਹੜਾ ਚੋਣ ਕਮਿਸ਼ਨ ਹੈਗਾ, ਕਿਉਂਕਿ ਲੋਕ ਸਭਾ ਦੀਆਂ ਇਸ ਟਾਈਮ ਚੋਣਾਂ ਜਿਹੜੀਆਂ ਉਹਦਾ ਪ੍ਰਕਿਰਿਆ ਚੱਲ ਰਹੀ ਹੈ ਤੇ ਪਾਰਟੀਆਂ ਜਿਹੜੀਆਂ ਨੇ, ਰਾਜਨੀਤਿਕ ਧਿਰਾਂ ਜਿਹੜੀਆਂ ਨੇ, ਉਹ ਖਾਸ ਤੌਰ ਤੇ ਆਉਂਦੀਆਂ ਨੇ ਚੋਣ ਕਮਿਸ਼ਨ ਤੇ ਉਹ ਚੋਣ ਕਮਿਸ਼ਨ ਆ ਕੇ ਆਪਣੀਆਂ ਕਈ ਤਰ੍ਹਾਂ ਦੀ ਸ਼ਿਕਾਇਤਾਂ ਦਿੰਦੀਆਂ, ਇੱਕ ਦੂਜੇ ਦੇ ਉਲਟ ਸ਼ਿਕਾਇਤਾਂ ਦਿੰਦੀਆਂ, ਜਾਂ ਕੋਈ ਵੀ ਉਹਨਾਂ ਨੂੰ ਜੇ ਲੱਗਦੀ ਹੈ ਵੀ ਕਿਸ ਤਰੀਕੇ ਦੀ ਉਹਨਾਂ ਦੇ ਖਿਲਾਫਤ 'ਚ ਦੂਜੀ ਪਾਰਟੀ ਕੋਈ ਗੱਲ ਕਰ ਰਹੀ ਹੈ ਤਾਂ ਉਹਨੂੰ ਲੈ ਕੇ ਬਾਰ-ਬਾਰ ਜਿਹੜੀਆਂ ਉਹ ਸ਼ਿਕਾਇਤਾਂ ਦਿੱਤੀਆਂ ਜਾਂਦੀਆਂ। ਪਰ ਜੇ ਅੱਜ ਗੱਲ ਕਰੀਏ, ਅੱਜ ਬੜੀ ਇੱਕ ਅਨੋਖੀ ਚੀਜ਼ ਦੇਖਣ ਨੂੰ ਮਿਲੀ ਹੈ ਕਿ ਕਿਸਾਨ ਜਥੇਬੰਦੀਆਂ ਦਾ ਵਫਦ ਜਿਹੜਾ ਹੈਗਾ ਉਹ ਚੋਣ ਕਮਿਸ਼ਨ ਦੇ ਦਫ਼ਤਰ ਆਇਆ ਤੇ ਉਹਨਾਂ ਨੇ ਆਪਣੀ ਇੱਕ ਸ਼ਿਕਾਇਤ ਦਰਜ ਕਰਵਾਈ ਹੈ। ਦੱਸ ਰਹੇ ਨੇ ਗੱਲਬਾਤ ਹੋਈ ਹੈ ਤਾਂ ਕਹਿੰਦੇ ਜੀ ਭਾਜਪਾ ਨੇ ਸਾਡੇ ਖਿਲਾਫ ਗੱਲਬਾਤ ਕੀਤੀ ਸੀਗੀ ਤੇ ਅਸੀਂ ਵੀ ਇੱਕ ਸ਼ਿਕਾਇਤ ਦੇਣ ਆਏ ਹਾਂ। ਪੂਰਾ ਮਾਮਲਾ ਕੀ ਹੈ ਜਾਣਦੇ ਹਾਂ, ਸਾਡੇ ਨਾਲ Harmeet Kadian ਨੇ, ਕਿਸਾਨ ਆਗੂ ਨੇ ਔਰ ਬਹੁਤ ਚੰਗੇ ਬੁਲਾਰੇ ਨੇ, ਗੱਲਬਾਤ ਕਰਦੇ ਹਾਂ। ਕਾਦੀਆਂ ਜੀ, ਕੀ ਹੋਇਆ, ਮਤਲਬ ਸਾਰਾ ਵਾਕਿਆ ਦੱਸੋ ਪਹਿਲੇ, ਤੁਸੀਂ ਅੱਜ ਕਿਉਂ ਦੇਣ ਆਏ ਹੋ ਇਹ ਸ਼ਿਕਾਇਤ?
ਪਿਛਲੇ ਸਮੇਂ ਦੇ ਵਿੱਚ ਇੱਥੇ ਇੱਕ ਪੋਲੀਟੀਕਲ ਪਾਰਟੀ ਆਈ, ਉਹਨੇ ਵਫਦ 'ਚ ਇਹ ਕਿਹਾ ਵੀ ਖਰੂਦੀ ਲੋਕ ਪਿੰਡਾਂ 'ਚ ਆ ਕੇ ਸਾਡਾ ਖਰੂਦ ਮਚਾਉਂਦੇ ਆ, ਸਾਨੂੰ ਕੈਂਪੇਨ ਨਹੀਂ ਕੀਤਾ ਜਾਣ ਜਾ ਰਿਹਾ। ਉਹ BJP ਸੀ। ਅਸੀਂ ਉਹਦਾ ਜਵਾਬ ਅੱਜ ਇਲੈਕਸ਼ਨ ਕਮਿਸ਼ਨ ਨੂੰ ਦੇਣ ਆ ਰਹੇ ਹਾਂ ਕਿ ਜੇ ਅਸੀਂ ਨਾ ਆਉਂਦੇ, ਅਸੀਂ ਨੁਮਾਇੰਦਗੀ ਨਹੀਂ ਕਰ ਸਕਦੇ ਸੀ ਕਿਸਾਨਾਂ ਦੀ, ਪਿੰਡਾਂ ਦੇ ਲੋਕਾਂ ਦੀ। ਸਾਰੇ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਆਪਣੀ ਗੱਲ ਕਰ ਰਹੇ ਆ।
ਅੱਛਾ, ਤੁਸੀਂ ਸ਼ਿਕਾਇਤ ਨਹੀਂ ਦੇਣ ਆਏ, ਤੁਸੀਂ ਆਪਣਾ ਜਵਾਬ ਦੇਣ ਆਏ ਹੋ ਉਸ ਸ਼ਿਕਾਇਤ ਦੇ ਉਹਦੇ ਵਿੱਚ।
ਅਸੀਂ ਮੈਮੋਰੰਡਮ ਵੀ ਦੇਣ ਆਏ ਹਾਂ, ਜਵਾਬ ਵੀ ਦੇਣ ਆਏ ਇੱਕ ਤਰ੍ਹਾਂ ਦਾ, ਤੁਹਾਡੇ ਥਰੂ, ਮੀਡੀਆ ਥਰੂ ਅਸੀਂ ਉਹਨਾਂ ਨੂੰ ਜਵਾਬ ਦੇ ਰਹੇ ਹਾਂ। ਇਹਨਾਂ ਨੂੰ ਮੈਮੋਰੰਡਮ ਦਿੱਤਾ ਵੀ ਹਾਲਾਤ ਕੀ ਨੇ, ਪੂਰਾ ਲਾਅ ਐਂਡ ਆਰਡਰ ਮੇਨਟੇਨਡ ਆ ਪੰਜਾਬ 'ਚ, ਅਸੀਂ ਉਹਦੇ ਹਾਮੀ ਆ ਲਾਅ ਐਂਡ ਮੇਨਟੇਨ ਕਰਨ ਦੇ। ਇਹ ਸਾਨੂੰ ਖਰੂਦੀ ਕਹਿੰਦੇ ਨੇ, ਅਸੀਂ ਖਰੂਦ ਨਹੀਂ ਪਾ ਰਹੇ। ਸਾਡੇ ਆ ਗਿਆਰਾਂ ਸਵਾਲ ਕੀਤੇ ਆ SKM ਨੇ, ਇਹ ਅਸੀਂ ਪੁੱਛਣੇ ਨੇ। ਜਿਹੜਾ ਮੈਨੀਫੈਸਟੋ ਪੰਜ ਸਾਲ ਪਹਿਲਾਂ BJP ਨੇ ਬਣਾਇਆ ਸੀ, ਜਿਹੜਾ ਨਹੀਂ ਪੂਰਾ ਕੀਤਾ, ਕਹਿੰਦੇ ਦੁੱਗਣੀ ਆਮਦਨ, MSP, ਨਸ਼ਾ ਮੁਕਤੀ, ਨੌਕਰੀਆਂ, ਉਹ ਕਿੱਥੇ ਆ? ਉਹਦਾ ਅਸੀਂ ਸਵਾਲ ਪੁੱਛ ਰਹੇ ਹਾਂ। ਕੀ ਅਸੀਂ ਡਿਬੇਟ ਨਹੀਂ ਕਰ ਸਕਦੇ? ਕੀ ਸਾਨੂੰ ਡੈਮੋਕ੍ਰੇਸੀ ਦੇ ਇਲੈਕਸ਼ਨ ਕਮਿਸ਼ਨ ਨੂੰ ਇਹੀ ਪੁੱਛ ਰਹੇ ਹਾਂ ਵੀ ਡੈਮੋਕ੍ਰੇਸੀ ਸਾਨੂੰ ਡਿਬੇਟ ਕਰਨ ਦਾ ਹੱਕ ਨਹੀਂ? ਜਿਹਨੇ ਸਾਡੀ ਵੋਟ ਲੈਣੀ ਆ, ਜਿਹੜਾ ਇਹ ਥੱਪ ਹਾਕਿਆ ਮਾਰ ਕੇ ਕਹਿ ਰਹੇ ਆ ਵੀ ਤੁਹਾਡੀ ਗੱਲ ਪਾਰਲੀਮੈਂਟ 'ਚ ਕਰਾਂਗੇ, ਤੁਹਾਡੀ ਨੁਮਾਇੰਦਗੀ ਕਰਾਂਗੇ, ਸਾਡੀ ਨੁਮਾਇੰਦਗੀ ਕਰਨ ਵਾਲਾ ਸਾਡੇ ਪਿੰਡ ਹੀ ਸਾਡੀ ਗੱਲਾਂ ਦਾ ਜਵਾਬ ਨਹੀਂ ਦੇ ਰਿਹਾ, ਤਾਂ ਪਾਰਲੀਮੈਂਟ 'ਚ ਕੀ ਆ ਕੇ ਜਵਾਬ ਦਊਗਾ? ਇਹ ਇੱਕ ਵੱਡੀ ਗੱਲ ਆਈ ਹੋਈ ਆ ਜਿਹੜੀ ਇਹ ਕਹਿ ਰਿਹਾ ਖਰੂਦੀ ਨੇ। ਅਸੀਂ ਕਹਿੰਦੇ ਆ ਵੀ ਅਸੀਂ ਸ਼ਾਂਤ ਪੇੜ ਦੇ ਪੁਜਾਰੀ ਆ। ਵੱਡਾ ਅੰਦੋਲਨ ਕਰਕੇ ਸ਼ਾਂਤਮਈ ਅਸੀਂ ਅੰਦੋਲਨ ਜਿੱਤਿਆ। ਸਾਡਾ ਪਿਛਲਾ ਰੈਕੋਰਡ ਆ ਭਾਰਤੀ ਕਿਸਾਨ ਯੂਨੀਅਨ ਦਾ, ਕਦੀ ਵੀ ਕਿਸੇ ਜਗ੍ਹਾ ਤੇ ਖਰੂਦ ਨਹੀਂ ਪਾਇਆ। ਬੈਠ ਕੇ ਤੁਹਾਡੇ ਮਾਧਿਅਮ ਥਰੂ ਵੀ ਅਸੀਂ ਆਪਣੇ ਕੈਡਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਇਹਨਾਂ ਨੂੰ ਸਵਾਲ ਕਰਨ ਨੂੰ ਤੁਹਾਨੂੰ ਕਿਹਾ, ਖਰੂਦ ਪਾਉਣ ਨੂੰ ਨਹੀਂ ਕਿਹਾ। ਬੈਠ ਕੇ ਪੁੱਛੋ, ਡਿਬੇਟ ਤੇ ਪੁੱਛੋ, ਹਰਾਓ ਡਿਬੇਟ ਦੇ ਵਿੱਚ। ਤੇ ਤੁਹਾਡੇ ਕਿਹੜੇ ਕੈਂਡੀਡੇਟਸ ਨੇ, ਇਹਨਾਂ ਨੂੰ ਵੀ ਅਸੀਂ ਕਹਿੰਦੇ ਆ ਤੁਸੀਂ ਡਿਬੇਟ 'ਚ ਬੈਠੋ। ਜੇ ਤੁਸੀਂ ਡਿਬੇਟ ਜਿੱਤਦੇ ਹੋ, ਤੁਹਾਡੀ ਵੋਟ ਪੱਕੀ। ਤੁਸੀਂ ਲੋਕਾਂ ਦਾ ਆਨਸਰ ਦੇ ਦੋਗੇ ਤਾਂ ਲੋਕਾਂ ਦੇ ਦਿਲਾਂ 'ਚ ਆ ਜਾਓਗੇ, ਤੁਹਾਨੂੰ ਉਹ ਬੰਦਾ ਵੋਟ ਪਾ ਦੂਗਾ। ਜੇ ਉਹਦਾ ਨਹੀਂ ਆਨਸਰ ਦੇ ਸਕਦੇ, ਫਿਰ ਤੁਹਾਨੂੰ ਸੋਚਣਾ ਪਊਗਾ ਤੁਹਾਡੀ ਪਾਰਟੀ ਨੇ ਪਿਛਲੇ ਪੰਜ ਸਾਲ ਕੀ ਕੀਤਾ, ਅਗਲੇ ਪੰਜ ਸਾਲ ਦੀ ਗਾਰੰਟੀ ਜਿਹੜੀ ਦੇ ਰਹੇ ਹੋ ਉਹ ਤੇ ਕਿਵੇਂ ਵਿਸ਼ਵਾਸ ਕਰੀਏ।
ਕੁਝ ਕੁਝ ਪਾਰਟਿਕੂਲਰ ਉਹਨਾਂ ਦੇ ਆਪਣੀ ਸ਼ਿਕਾਇਤ ਦੇ ਵਿੱਚ ਕੁਝ ਪਾਰਟਿਕੂਲਰ ਪੁਆਇੰਟ ਵੀ ਰੱਖਿਆ ਸੀ, ਤਾਂ ਤੁਸੀਂ ਵੀ ਕੋਈ ਪਾਰਟਿਕੂਲਰ ਪੁਆਇੰਟਸ ਰੱਖੇ ਨੇ ਉੱਥੇ ਆਪਣੇ ਖਾਸ ਕਰਕੇ ਮੈਮੋਰੈਂਡਮ ਦੇ ਵਿੱਚ ਅੱਜ?
ਹਾਂਜੀ, ਪਾਰਟੀਕਲ ਪੁਆਇੰਟ ਉਹਨਾਂ ਦਾ ਇਹ ਸੀ ਬੇਸਿਕਲੀ, ਤੁਸੀਂ ਵੀ ਸੁਣਿਆ ਹੋਣਾ, ਪੜ੍ਹਿਆ ਹੋਣਾ, ਵੀ ਸਾਨੂੰ ਇੱਥੇ ਕੈਂਪੀਅਨ ਨਹੀਂ ਕੀਤਾ ਜਾ ਰਿਹਾ, ਸਾਨੂੰ ਰੋਕਿਆ ਜਾ ਰਿਹਾ, ਸਾਨੂੰ ਸਵਾਲ ਕੀਤੇ ਜਾ ਰਹੇ ਨੇ। ਅਸੀਂ ਕਿਹਾ ਸਵਾਲ ਕਰਨਾ ਡੈਮੋਕ੍ਰੇਸੀ ਸਾਡਾ ਹੱਕ, ਸਾਡੇ ਅਸੀਂ ਵੋਟਰ ਆ, ਉਹ ਲੋਕ ਪਿੰਡਾਂ ਦੇ ਵੋਟਰ ਨੇ, ਉਹ ਪੁੱਛਣਗੇ। ਜਿੱਥੇ SKM ਦੇ ਆਪ ਦੀ ਗਿਆਰਾਂ ਚਿੰਨ੍ਹਾਂ ਦੀ ਲਿਸਟ ਬਣਾਈ ਆ, ਉੱਥੇ ਪੁਰਾਣਾ ਮੈਨੀਫੈਸਟੋ BJP ਦਾ ਜਾਂ ਕਿਸੇ ਵੀ ਪਾਰਟੀ ਦਾ, ਪੋਲੀਟੀਕਲ ਪਾਰਟੀ ਦਾ ਆਪ ਦਾ ਹੈਗਾ, ਉਹੀ ਉਹਨਾਂ ਦੇ ਸ਼ੀਸ਼ੇ ਵਾਂਗੂ ਸਾਹਮਣੇ ਲੱਖ ਰੱਖ ਰਹੇ ਆ। ਜਾਂ ਕੋਈ ਉੱਥੇ ਕਿਹੜੀ ਲੋਕਲ ਜਿਹੜੀ ਪ੍ਰੋਬਲਮ ਹੁੰਦੀ ਆ ਪਿੰਡ ਦੇ ਵਿੱਚ, ਉਹ ਰੱਖਦਾ, ਤੇ ਉਹ ਰੱਖਣਾ ਇੱਕ ਵੋਟਰ ਦਾ ਹੱਕ ਆ। ਫ੍ਰੀ ਐਂਡ ਫਾਈਨ ਵੋਟ ਤਾਂ ਹੀ ਹੋਊ ਜਦ ਤੱਕ ਉਹਨੂੰ ਇਹ ਨਹੀਂ ਪਤਾ ਲੱਗੂ ਕੌਣ ਖੜਾ, ਕਿਹੜੀ ਪਾਰਟੀ ਦਾ ਨੁਮਾਇੰਦਾ, ਕੀ ਇਹ ਸਾਡੇ ਬਾਰੇ ਸੋਚਦਾ, ਕੀ ਇਹ ਪਾਰਲੀਮੈਂਟ ਜਾ ਕੇ ਬੋਲੂਗਾ। ਤੇ ਜੇ ਸਵਾਲ ਪਿੰਡਾਂ 'ਚ ਨਹੀਂ ਇਹ ਆਨਸਰ ਦੇ ਰਹੇ ਤਾਂ ਪਾਰਲੀਮੈਂਟ ਸਾਡੀ ਗੱਲ ਇਹ ਨੁਮਾਇੰਦਗੀ ਕੀ ਕਰੂਗਾ?
ਇੱਕ ਵਾਰ ਤੁਸੀਂ ਆਪਣਾ ਮੈਮੋਰੈਂਡਮ ਦਿਖਾ ਦੋਗੇ ਸਾਨੂੰ? ਅਸੀਂ ਦੇਖਣਾ ਜ਼ਰੂਰ ਚਾਹਾਂਗੇ ਕਿ ਜਿਹੜਾ ਤੁਸੀਂ ਮੈਮੋਰੈਂਡਮ ਦਿੱਤਾ, ਕਿਉਂਕਿ ਖਾਸ ਕਰਕੇ ਇਹਦੇ ਵਿੱਚ ਤੁਸੀਂ ਦੇਖੋ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਦੇ ਡਾਇਰੈਕਟਰ ਜਨਰਲ ਪੁਲਿਸ ਨੂੰ ਨੌਂ ਮਈ ਵੀਹ ਚੌਵੀ ਨੂੰ ਚੰਡੀਗੜ੍ਹ ਵਿਖੇ ਦਿੱਤਾ ਗਿਆ ਮੈਮੋਰੈਂਡਮ।
ਇਹ ਅਗਲਾ ਦੇ
ਇਹ ਦਿਖਾਇਆ ਇਹਨਾਂ ਨੇ, ਆਹ ਤੁਸੀਂ ਦਿਖਾਇਆ, ਤੇ ਇਹਦੇ ਬਾਅਦ ਉਹਨਾਂ ਨੇ ਜਿਹੜੀ ਅਗਲੀ ਗੱਲ ਕੀਤੀ ਹੈ ਜੀ, ਇਹ ਵੀ ਸੇਮ ਹੀ ਗੱਲ ਹੈ ਮੇਰੇ ਖਿਆਲ, ਸੇਮ ਚੀਜ਼ ਹੀ ਹੈ।
ਹਾਂਜੀ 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 ਹਾਂ, ਸੇਮ ਚੀਜ਼ ਹੈ, ਕਿਉਂਕਿ ਅਸੀਂ ਲਾਅ ਐਂਡ ਆਰਡਰ ਦੇ ਡੀਜੀਪੀ ਨੂੰ ਦੱਸਣਾ ਚਾਹੁੰਦੇ ਹਾਂ।
ਹਾਂਜੀ,
ਅੱਜ ਜਾਵਾਂਗੇ ਹੁਣੀ ਥੋੜੀ ਦੇਰ ਤੱਕ, ਇੱਥੇ ਇਲੈਕਸ਼ਨ ਕਮਿਸ਼ਨ ਨੂੰ ਦੇਣਾ ਜਾ ਰਹੇ ਹਾਂ।
ਤੁਸੀਂ ਉਧਰ ਡੀਜੀਪੀ ਨੂੰ ਵੀ ਇਹ ਮੈਮੋਰੈਂਡਮ ਦੇਣ ਜਾ ਰਹੇ ਹੋ? ਇਹ ਬਿਲਕੁਲ ਹੁਣੀ ਥੋੜੀ ਦੇਰ ਦੇ ਬਾਅਦ।
ਬਿਲਕੁਲ ਬਿਲਕੁਲ ਜਾ ਰਹੇ ਹਾਂ, ਬਿਲਕੁਲ ਜਾ ਰਹੇ ਹਾਂ, ਕਿਉਂਕਿ ਕੱਲ ਤੁਹਾਨੂੰ ਇੱਕ ਵਾਰ ਦਾ ਦੱਸ ਦਈਏ ਵੀ ਸੀਐਮ ਸਾਹਿਬ ਗਏ ਸੀਗੇ ਫਾਜ਼ਿਲਕਾ।
ਹਾਂਜੀ,
ਇਹ ਬਹੁਤ ਵੱਡਾ ਦਾਅਵਾ ਕਰ ਰਹੇ ਆ ਵੀ ਅਸੀਂ ਟੇਲਾਂ ਤੇ ਪਾਣੀ ਪਹੁੰਚਾਤਾ। ਫਾਜ਼ਿਲਕਾ ਪੰਜਾਬ ਦੀ ਟੇਲ ਆ। ਉੱਥੇ ਗਏ ਤਾਂ ਉੱਥੇ ਲੋਕਾਂ ਨੂੰ ਪਹਿਲਾਂ ਹਾਊਸ ਅਰੈਸਟ ਕਰ ਲਿਆ, ਫਿਰ ਥਾਣਿਆਂ 'ਚ ਬਿਠਾ ਲਿਆ ਵੀ ਇੱਥੇ ਕਿਤੇ ਨੁਮਾਇੰਦਗੀ ਨਾ ਕਰਨ, ਇਹ ਸਵਾਲ ਨਾ ਕਰਨ। ਉੱਥੇ ਬਾਗ ਸੁੱਕ ਰਹੇ ਨੇ, ਨਰਮੇ ਦੀ ਫਸਲ ਵਾਸਤੇ ਪਾਣੀ ਨਹੀਂ ਪਹੁੰਚਿਆ। ਉਹ ਆਪਣੀ ਪਰਸਨਲ ਉਸ ਏਰੀਏ ਦੀ ਗੱਲ ਕਰਨ ਲੋਕ ਆ ਰਹੇ ਸੀ, ਉਹਨਾਂ ਨੂੰ ਰੋਕਿਆ ਗਿਆ। ਕੀ ਇਹ ਡੈਮੋਕ੍ਰੇਸੀ ਆ? ਲਾਅ ਐਂਡ ਆਰਡਰ ਮੇਨਟੇਨ ਕਰਨ ਦੀ ਗੱਲ ਡੀਜੀਪੀ ਸਾਹਿਬ ਦੀ ਜ਼ਿੰਮੇਵਾਰੀ ਹੈ, ਸਾਡੀ ਵੀ ਜ਼ਿੰਮੇਵਾਰੀ ਹੈ। ਸਾਡਾ ਕੋਈ ਬਿਆਨ ਗਲਤ ਆ ਸਾਨੂੰ ਦੱਸ ਦਿਓ, ਲੋਕਾਂ ਨੂੰ ਖਰੂਦ ਪਾਉਣ ਨੂੰ ਕਿਹਾ ਤਾਂ ਦੱਸੋ। ਅਸੀਂ ਸਵਾਲ ਕਰਨ ਨੂੰ ਪੁੱਛਿਆ ਡਿਬੇਟ ਦੇ ਲੈਵਲ ਦੇ ਉੱਤੇ। ਡਿਬੇਟ ਇੱਕ ਸੋਲੂਸ਼ਨ ਆ ਅਗਲੀ ਡੈਮੋਕ੍ਰੇਸੀ ਵਾਸਤੇ, ਇਸ ਤੋਂ ਵੱਡਾ ਕੋਈ ਸੋਲੂਸ਼ਨ ਨਹੀਂ ਹੋ ਸਕਦਾ। ਤੁਹਾਨੂੰ ਪਿੰਡ 'ਚ ਹੀ ਆ ਕੇ ਸਵਾਲ ਕੀਤਾ ਜਾਵੇ, ਤੁਹਾਨੂੰ ਨੁਮਾਇੰਦਗੀ ਕੀਤੀ ਜਾਵੇ, ਜਿੱਥੇ ਤੁਸੀਂ ਦਾਅਵੇ ਕਰਦੇ ਹੋ ਅਸੀਂ ਇਹਨਾਂ ਦੇ ਕੰਮ ਕਰਦੇ ਹਾਂ, ਉਹੀ ਏਰੀਆ ਜਿੱਥੇ ਤੁਸੀਂ ਖੜੇ ਹੋ, ਕੋਈ ਵੀ ਨੁਮਾਇੰਦਾ ਖੜਾ ਉਸ ਏਰੀਆ ਦਾ ਦਾਅਵਾ ਕਰਦਾ ਮੈਂ ਇਸ ਏਰੀਆ ਵਿੱਚ ਕੰਮ ਕਰ ਸਕਦਾ, ਤਾਂ ਕਿਉਂ ਉਹ ਸਵਾਲਾਂ ਤੋਂ ਭੱਜ ਰਿਹਾ?
ਪਰ ਕਾਦੀਆਂ ਸਾਹਿਬ, ਜਿੱਥੋਂ ਤੱਕ ਗੱਲ ਕੀਤੀ ਜਾਏ, ਸਿਰਫ ਭਾਰਤੀ ਜਨਤਾ ਪਾਰਟੀ ਨੂੰ ਤਾਂ ਨਹੀਂ ਤੁਸੀਂ ਕਿਹਾ। ਤੁਸੀਂ ਪਿਛਲੇ ਦਿਨ ਜਿਹੜਾ ਇੱਕ ਆਪਣੇ ਇੱਕ ਦੁਬਾਰਾ ਤੋਂ ਇੱਕ ਰਿਵਿਊ ਕੀਤਾ ਆਪਣੇ ਆਪ ਨੂੰ, ਤੁਸੀਂ ਇਹ ਵੀ ਕਿਹਾ ਸੀ ਕਿ ਜਿਹੜੀ ਸੱਤਾਧਾਰੀ ਪਾਰਟੀ ਹੈਗੀ ਹੈ ਉਹਨੂੰ ਵੀ ਜਾਂ ਕੋਈ ਵੀ ਨੁਮਾਇੰਦਾ ਆਏਗਾ ਅਸੀਂ ਉਹਨਾਂ ਨੂੰ ਪੁੱਛਾਂਗੇ ਜ਼ਰੂਰ।
ਜਿਹੜੀ ਵੀ ਪੋਲੀਟਿਕ ਪਾਰਟੀ ਆਪਣੀ ਮੈਨੀਫੈਸਟੋ ਤੇ ਭੱਜਦੀ ਆ, ਹਰੇਕ ਨੂੰ ਪੁੱਛਿਆ ਜਾਊਗਾ।
ਇਹ ਕੋਈ ਗੱਲ ਨਹੀਂ, ਇਹ ਤਾਂ ਸਿਰਫ ਇੱਕ ਪਾਰਟੀ ਨੇ ਨੁਮਾਇੰਦਗੀ ਕੀਤੀ ਆ, ਤਾਂ ਅਸੀਂ ਆਇਆ ਵੀ ਇਹ ਕਿਤੇ ਇਹ ਸਾਰੀਆਂ ਪਾਰਟੀਆਂ ਸਾਡੇ ਅਗੇਂਸਟ ਆ ਰਹੀਆਂ, ਕੋਈ ਲੋਕ ਆਵਾਜ਼ ਪੁੱਛ ਰਿਹਾ ਨਾ, ਹੁਣ ਇਹਨਾਂ ਨੂੰ ਔਖਾ ਲੱਗ ਰਿਹਾ। ਇਹ ਛਿਹੱਤਰ ਪਝੱਤਰ ਸਾਲਾਂ 'ਚ ਪਹਿਲੀ ਵਾਰ ਪੁੱਛਿਆ ਜਾ ਰਿਹਾ, ਉਹਨਾਂ ਨੂੰ ਇਹ ਹਜਮ ਨਹੀਂ ਹੋ ਰਿਹਾ ਵੀ ਇਹ ਰਾਜਨੀਤੀ ਕੀਤੀ ਕਿਵੇਂ ਕੀਤੀ ਜਾਊ, ਜੇ ਲੋਕ ਜਾਗਰੂਕ ਹੋ ਗਏ ਤਾਂ ਕਿਵੇਂ ਇਹ ਰਾਜਨੀਤੀ ਕੀਤੀ ਜਾਊਗੀ। ਪ੍ਰੋਬਲਮ ਇੱਥੇ ਖੜੀ ਆ, ਹੋਰ ਕਿਸੇ ਗੱਲ ਤੇ ਨਹੀਂ। ਉਹੀ ਇਲੈਕਸ਼ਨ ਕਮਿਸ਼ਨ ਕੋਲ ਜਾ ਰਹੇ ਆ ਵੀ ਤੁਸੀਂ ਐਡ ਕਰਦੇ ਹੋ ਵੀ ਵੋਟ ਪਾਉਣ ਜਾਓ, ਫੀਅਰ ਐਂਡ ਫਾਈਨ ਕਰਨ ਵਾਸਤੇ ਤੁਸੀਂ ਵੱਡੀਆਂ ਫੋਰਸਿਸ ਬੁਲਾਉਂਦੇ ਹੋ ਇੱਥੇ ਵੀ ਹਰ ਬੰਦਾ ਸੇਫ ਰਵੇ, ਹਰ ਬੰਦਾ ਸੇਫ ਸਮਝੇ ਵੋਟ ਪਾਉਣ ਨੂੰ, ਤਾਂ ਹੱਕ ਪੁੱਛਣ ਦਾ ਵੀ ਸਾਨੂੰ ਸੇਫ ਦਿੱਤਾ ਜਾਵੇ।
ਤੁਹਾਨੂੰ ਲੱਗਦਾ ਕਿ ਰਾਜਨੀਤਿਕ ਧਿਰਾਂ ਨੇ ਜਿਹੜੀਆਂ ਉਹ ਤੁਹਾਨੂੰ ਇੱਕ ਧਿਰ ਦੇ ਵਜੋਂ ਦੇਖ ਰਹੀਆਂ ਨੇ, ਤੁਹਾਨੂੰ ਨਾਗਰਿਕ ਵਜੋਂ ਨਹੀਂ ਦੇਖ ਰਹੀਆਂ, ਕਿ ਸਿਟੀਜ਼ਨ ਵਜੋਂ ਨਹੀਂ ਦੇਖ ਰਹੀਆਂ? ਕਿਉਂਕਿ ਚਾਹੇ ਕਿਸਾਨ ਜਥੇਬੰਦੀ 'ਚ ਚੱਲ ਰਿਹਾ, ਪਰ ਉਹ ਕੋਈ ਪੋਲੀਟੀਕਲ ਸਿਆਸੀ ਗੱਲ ਤਾਂ ਨਹੀਂ ਕਰ ਰਿਹਾ, ਸਿਆਸਤ ਦੀ ਗੱਲ ਨਹੀਂ ਕਰ ਰਿਹਾ। ਜਦੋਂ ਦੀ ਉਹ ਆਪਣਾ ਸੰਘਰਸ਼ ਤੇ ਲੜਾਈ ਲੜ ਰਿਹਾ ਤਾਂ ਦੀ ਉਹ ਲਗਾਤਾਰ ਆਪਣੇ ਮੰਗਾਂ ਦੀ ਗੱਲ ਕਰ ਰਿਹਾ, ਫਸਲਾਂ ਦੀ ਗੱਲ ਕਰ ਰਿਹਾ, ਜ਼ਮੀਨ ਦੀ ਗੱਲ ਕਰ ਰਿਹਾ, ਪਾਣੀ ਦੀ ਗੱਲ ਕਰ ਰਿਹਾ। ਉਸ ਦੇ ਨਾਲ ਨਾਲ ਉਹ ਵੋਟਰ ਵੀ ਹੈਗਾ। ਕਿਤੇ ਸਿਆਸੀ ਧਿਰਾਂ ਨੂੰ ਲੱਗਦਾ ਹੈ ਵੀ ਕਿਉਂਕਿ ਬਹੁਤ ਵੱਡਾ ਵੋਟ ਬੈਂਕ ਹੈ ਕਿਸਾਨਾਂ ਦਾ, ਤਾਂ ਕਿਤੇ ਕੁਝ ਉਲਟ ਪੁਲਟ ਹੇਰਫੇਰੀ ਨਾ ਕਰ ਦੇਣ?
ਦੇਖੋ, ਸਾਡੇ ਤੋਂ ਸਿਰਫ ਤਾਂ ਕਰ ਰਹੇ ਵੀ ਇਹ ਲੋਕਾਂ ਨੂੰ ਜਾਗਰੂਕ ਕਰ ਰਹੇ ਆ, ਲੋਕਾਂ ਨੂੰ ਹੱਕਾਂ ਦੇਣ ਦੀ ਪ੍ਰੋਬਲਮ ਕਰ ਲਈ, ਇਸ ਕਰਕੇ ਜਾਗਰੂਕ ਹੋਣ ਕਾਰਨ ਉਹਨਾਂ ਦੀ ਪ੍ਰੋਬਲਮ ਆ ਰਹੀ ਆ ਵੀ ਇਹ ਕਿਵੇਂ ਨਾ ਕਿਵੇਂ ਜਾਗਰੂਕ ਕਿਵੇਂ ਹੋ ਰਿਹਾ ਵੋਟਰ, ਇਹ ਪ੍ਰੋਬਲਮ ਆ ਉਹਨਾਂ ਨੂੰ, ਹੋਰ ਸਾਡੇ ਤੋਂ ਕੋਈ ਪ੍ਰੋਬਲਮ ਨਹੀਂ ਹੈ।
ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ Harmeet Kadian, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਅੱਜ ਚੋਣ ਕਮਿਸ਼ਨ ਨੂੰ ਅਸੀਂ ਇੱਥੇ ਆਪਣਾ ਇੱਕ ਮੈਮੋਰੈਂਡਮ ਵੀ ਦਿੱਤਾ ਔਰ ਕਿਸਾਨਾਂ ਨੂੰ ਲੈ ਕੇ ਖਰੂਦ ਪਾ ਰਹੇ ਨੇ, ਉਹਨਾਂ ਨੂੰ ਕੈਂਪੇਨਿੰਗ ਕਨਵੈਸਿੰਗ ਨਹੀਂ ਕਰਨ ਦੇ ਰਹੇ, ਐਦਾਂ ਦਾ ਲੈ ਕੇ ਇੱਕ ਸ਼ਿਕਾਇਤ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਚੋਣ ਕਮਿਸ਼ਨ ਨੂੰ ਪਿਛਲੇ ਦਿਨ ਦੇ ਕੇ ਗਈ ਸੀ, ਜਿਹਦੇ ਐਵਜ਼ 'ਚ ਅੱਜ ਉਹ ਵਫਦ ਤਿੰਨ ਲੋਕਾਂ ਦਾ ਆਇਆ, ਜਿਹਦੇ ਅਗਵਾਈ ਜਿਹੜੇ ਸੀ ਉਹ ਬਲਬੀਰ ਸਿੰਘ ਰਾਜੇਵਾਲ ਕਰ ਰਹੇ ਸੀਗੇ, Harmeet Kadian ਤੇ ਲੱਖੇਵਾਲ। ਤਿੰਨ ਮੈਂਬਰੀ ਜਿਹੜਾ ਇੱਕ ਵਫਦ ਹੈਗਾ ਉਹ ਚੋਣ ਕਮਿਸ਼ਨ ਆਇਆ ਹੈ। ਮੁੱਖ ਚੋਣ ਅਧਿਕਾਰੀ ਨੂੰ ਇੱਥੇ ਆ ਕੇ ਉਹਨਾਂ ਨੇ ਆਪਣੀ ਆਪਣਾ ਉੱਤਰ ਵੀ ਦਿੱਤਾ ਇੱਕ ਤਰ੍ਹਾਂ ਦਾ ਔਰ ਆਪਣਾ ਮੈਮੋਰੈਂਡਮ ਵੀ ਦਿੱਤਾ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।